ਪੀਰੀਅਡਸ ਦੇ ਦੌਰਾਨ ਮਹੀਨਾ ਜਦੋਂ ਆਉਂਦਾ ਹੈ ਹਰ ਔਰਤ ਨੂੰ, ਉਸੇ ਦੌਰਾਨ ਆਪਣੇ ਢਿੱਡ ਦੇ ਵਿੱਚ ਦਰਦ ਹੋਣਾ ਇੱਕ ਬੜਾ ਸੀਰੀਅਸ ਟੌਪਿਕ ਹੈ ਔਰ ਇਸ ਦਰਦ ਨੂੰ ਕਈ ਵਾਰੀ ਆਪਾਂ ਕਿਸੇ ਨਾਲ ਸਾਂਝਾ ਨਹੀਂ ਕਰਦੇ। ਸਪੈਸ਼ਲ ਜਿਹੜੀਆਂ ਮੇਰੀਆਂ ਛੋਟੀਆਂ ਭੈਣਾਂ ਨੇ, ਉਹਨਾਂ ਦੇ ਦਰਦ ਨਾਲ ਕਈ ਵਾਰੀ ਖੱਲੀਆਂ ਵੀ ਪੈ ਜਾਂਦੀਆਂ ਨੇ। ਸੋ ਅਗਰ ਤੁਹਾਡੇ ਢਿੱਡ ਦੇ ਵਿੱਚ ਦਰਦ ਹੁੰਦਾ ਹੈ ਜਦੋਂ ਤੁਹਾਨੂੰ ਪੀਰੀਅਡਸ ਆਉਂਦੇ ਨੇ, ਜਦੋਂ ਤੁਹਾਨੂੰ ਮਹੀਨਾ ਆਉਂਦਾ ਹੈ, ਤਾਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, 70 ਤੋਂ 80% ਆਰਾਮ ਪੱਕਾ ਮਿਲੇਗਾ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sra. ਬੜੀਆਂ ਆਸਾਨ ਕਸਰਤਾਂ ਤਾਂ ਤੁਸੀਂ ਕਰਨੀਆਂ ਹੀ ਕਰਨੀਆਂ ਨੇ, ਪਰ ਹਮੇਸ਼ਾ ਇਸ ਜਗ੍ਹਾ ਤੇ ਤੁਸੀਂ ਕੋਕੋਨਟ ਆਇਲ ਥੋੜਾ ਜਿਹਾ ਗਰਮ ਕਰ ਲਓ, ਖੋਪੇ ਦਾ ਤੇਲ ਗਰਮ ਕਰ ਲਓ, ਉਸ ਦੀ ਹਲਕੀ ਜਿਹੀ ਮਸਾਜ ਕਰੋ ਢਿੱਡ ਤੇ ਔਰ ਉਸ ਤੋਂ ਉੱਪਰ ਗਰਮ ਪਾਣੀ ਵਾਲੀ ਬੋਟਲ ਨਾਲ 10 ਤੋਂ 15 ਮਿੰਟ ਸੇਕ ਦਓਗੇ ਤਾਂ ਵੀ ਤੁਹਾਨੂੰ ਬਹੁਤ ਆਰਾਮ ਮਿਲੇਗਾ। ਸੋ ਪਹਿਲੀ ਅਗਰ ਆਪਾਂ ਕਸਰਤ ਦੀ ਗੱਲ ਕਰੀਏ, ਆਪਾਂ ਦੋ ਸਰਾਣੇ ਬਿਲਕੁਲ ਬੈੱਡ ਦੇ ਵਿਚਾਲੇ ਰੱਖ ਲੈਣੇ ਆ ਇਦਾਂ ਕਰਕੇ ਔਰ ਆਪਾਂ ਬਿਲਕੁਲ ਦੋਨੋਂ ਲੱਤਾਂ ਆਪਣੀਆਂ ਖੋਲ ਦੇਣੀਆਂ ਨੇ ਇਸ ਤਰ੍ਹਾਂ ਕਰਕੇ। ਔਰ ਜਦੋਂ ਆਪਾਂ ਲੱਤਾਂ ਖੋਲਾਂਗੇ ਔਰ ਪਿੱਛੋਂ ਪੈਰ ਵੀ ਇੱਧਰ ਕਰ ਦੇਣੇ ਨੇ ਔਰ ਆਪਾਂ ਪੂਰਾ ਆਪਣਾ ਢਿੱਡ ਇਸ ਤੇ ਰੱਖ ਕੇ ਇਦਾਂ ਆਰਾਮ ਨਾਲ ਆਪਾਂ ਲੇਟ ਜਾਣਾ ਹੈ। ਸੋ ਇਸ ਪੋਜੀਸ਼ਨ ਦੇ ਵਿੱਚ ਤੁਸੀਂ 10 ਤੋਂ 15 ਮਿੰਟ ਲੇਟਣ ਦੀ ਕੋਸ਼ਿਸ਼ ਕਰਨੀ। ਫਰੌਗ ਪੋਜ਼ ਵੀ ਕਹਿ ਦਿੰਦੇ ਆ, ਪਰ ਅੱਗੇ ਤੁਸੀਂ ਦੋ ਸਰਾਣੇ ਰੱਖਣੇ ਹੀ ਰੱਖਣੇ ਆ ਆਪਣੇ ਢਿੱਡ ਦੇ ਅੱਗੇ। ਇਸ ਨਾਲ ਤੁਹਾਨੂੰ ਇਸ ਜਗ੍ਹਾ ਤੇ ਬਹੁਤ ਆਰਾਮ ਮਿਲੇਗਾ। ਇਹ ਹੋਗੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਤੁਸੀਂ ਕਰਨੀ ਹੈ, ਉਹ ਤੁਸੀਂ ਕਰਨੀ ਹੈ ਬਟਰਫਲਾਈ ਐਕਸਰਸਾਈਜ਼। ਤੁਸੀਂ ਕੀ ਕਰੋਗੇ, ਆਪਣੇ ਦੋਨੋਂ ਪੈਰ ਜੋੜ ਕੇ ਇਸ ਤਰ੍ਹਾਂ ਦੇਖੋ ਬੈਠ ਜਾਓਗੇ ਔਰ ਬਟਰਫਲਾਈ ਕਰੋਗੇ ਹੌਲੀ ਹੌਲੀ। ਇਦਾਂ ਤੁਸੀਂ ਕਰੋਗੇ 1, 2, 10 ਵਾਰੀ ਕਰੋਗੇ ਗਿਣ ਕੇ ਆਰਾਮ, 4 ਤੋਂ 5 ਸੈੱਟ ਲਾਓ। ਅਗਰ ਥੱਕ ਜਾਓ, ਲੱਤਾਂ ਸਿੱਧੀਆਂ ਕਰ ਦੇਣੀਆਂ ਨੇ, ਨਹੀਂ ਫਿਰ ਤੁਸੀਂ ਦੋਨੋਂ ਪੈਰ ਜੋੜ ਕੇ ਇਦਾਂ ਇਦਾਂ ਕਰਦੇ ਰਹਿਣਾ ਹੈ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਆਪਾਂ ਲੱਕ ਦਰਦ ਲਈ ਵੀ ਇਹ ਕਸਰਤ ਕਰਦੇ ਆ, knee to chest, knee hugs, ਮਤਲਬ ਆਪਾਂ ਦੋਨੋਂ ਅੱਡੀਆਂ ਘੜੀਸ ਕੇ ਆਉਣੀਆਂ ਔਰ ਦੋਨੋਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ ਔਰ then ਲੱਤਾਂ ਹੌਲੀ ਹੌਲੀ ਸਿੱਧੀਆਂ ਕਰ ਦੋਗੇ। ਇਸ ਦੇ 4 ਤੋਂ 5 ਸੈੱਟ ਲਾਉਣੇ ਆ ਔਰ ਆਖੀਰ ਦੇ ਵਿੱਚ ਤੁਸੀਂ ਕੋਬਰਾ ਪੋਜ਼ ਕਰੋਗੇ ਤਾਂ ਕਿ ਆਹ ਮਸਲਸ ਹਲਕੇ ਜੇ ਤੁਹਾਡੇ ਸਟ੍ਰੈਚ ਹੋ ਜਾਣ ਜਿੰਨਾ ਕੁ ਤੁਹਾਡੇ ਤੋਂ ਹੋ ਸਕੇਗਾ। ਦੋਨੋਂ ਮੋਢਿਆਂ ਥੱਲੇ ਹੱਥ ਆ ਜਾਣਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼, ਇੱਥੇ 5 ਸੈਕਿੰਡ ਹੋਲਡ, ਫਿਰ ਆਪਾਂ ਰਿਲੈਕਸ। ਤੁਸੀਂ ਦੇਖੋ, ਅਗਰ ਤੁਸੀਂ ਇਹ ਕਸਰਤਾਂ ਕਰੋਗੇ ਔਰ ਨਾਲ 10 ਤੋਂ 15 ਮਿੰਟ ਸੇਕ ਦਓਗੇ, ਕੋਕੋਨਟ ਆਇਲ ਨੂੰ, ਖੋਪੇ ਦੇ ਤੇਲ ਨੂੰ ਗਰਮ ਕਰਕੇ ਮਸਾਜ ਕਰੋਗੇ, ਤੁਸੀਂ ਪੀਰੀਅਡਸ ਦੇ ਦੌਰਾਨ ਹੋਣ ਵਾਲੇ ਤੁਹਾਡੇ ਕ੍ਰੈਂਪਸ ਨੇ ਜਿਹੜੀਆਂ ਜਾਂ ਪੀਰੀਅਡਸ ਦੇ ਦੌਰਾਨ ਤੁਹਾਡੇ ਜਿਹੜਾ ਢਿੱਡ 'ਚ ਦਰਦ ਹੁੰਦਾ ਹੈ, ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।